ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜਗਜੀਤ ਸਿੰਘ ਡੱਲੇਵਾਲ ਦੀ, ਜੋ ਕਿ ਬਈ ਅੱਜ ਉਹਨਾਂ ਦੇ ਮਰਨ ਵਰਤ ਨੂੰ ਘੱਟੋ ਘੱਟ ਸੱਠ ਦਿਨ ਹੋ ਚੱਲੇ, ਜਿਹਦੇ ਵਿੱਚ ਹਾਲੇ ਤੱਕ ਮਰਨ ਵਰਤ ਜਾਰੀ ਆ। ਪਰ ਹਾਲਾਂਕਿ ਜੇ ਗੱਲ ਕਰੀਏ ਸਰਕਾਰ ਦੀ, ਜੋ ਬਈ ਉੱਥੇ ਜੋ ਕੇਂਦਰ ਸਰਕਾਰ ਦੇ ਜੋ ਆਪਾਂ ਕਹਿ ਦਈਏ ਵੀ ਕੁਝ ਕੁ ਜੋ ਉਹਨਾਂ ਨੇ ਇੱਕ ਅਪੀਲ ਆਪਾਂ ਕਹਿ ਦਈਏ ਬਹੁਤ ਸਮੇਂ ਬਾਅਦ ਹੁਣ ਕਿਤੇ ਬਿਆਨ ਆਇਆ ਕੋਈ ਮਾੜੇ ਮੋਟੇ ਸਾਹਮਣੇ, ਜਿਹਦੇ ਵਿੱਚ ਆਪਣੇ ਕਿਸਾਨਾਂ ਭਰਾਵਾਂ ਕੋਲੇ ਪਹੁੰਚੇ ਆ ਉਹ ਕੇਂਦਰ ਸਰਕਾਰ ਬੰਨੀਓ ਕੁਝ ਕੁ ਆਪਾਂ ਕਹਿ ਦਈਏ ਵੀ ਲੀਡਰ ਪਹੁੰਚ ਚੁੱਕੇ ਉੱਥੇ। ਪਰ ਹਾਲਾਂ ਤੱਕ ਜੋ ਇੱਕ ਸੌ ਗਿਆਰਾਂ ਕਿਸਾਨ ਆ ਦੁਬਾਰੇ ਬੈਠੇ ਸੀ ਮਰਨ ਵਰਤ ਤੇ, ਤੇ ਉਹਨਾਂ ਦੀ ਗੱਲਬਾਤ, ਉਹਨਾਂ ਦਾ ਮਰਨ ਵਰਤ ਤੋਂ ਤਾਂ ਉਹ ਉੱਠ ਖੜੇ, ਉਹਨਾਂ ਨੂੰ ਉਠਾ ਦਿੱਤਾ ਗਿਆ ਵੀ ਤੁਸੀਂ ਇੱਕ ਸੌ ਗਿਆਰਾਂ ਕਿਸਾਨ ਆ ਜੋ ਵੀ ਮਰਨ ਵਰਤ ਖਤਮ ਕਰੋ। ਉਹ ਮਰਨ ਵਰਤ ਉਹਨਾਂ ਦਾ ਖਤਮ ਆ, ਕਿਉਂਕਿ ਪੰਜ ਦਿਨ ਹੋਏ ਸੀ ਬੈਠਿਆਂ ਨੂੰ ਉਹਨਾਂ ਨੂੰ। ਤੇ ਹੁਣ ਜੋ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਦੀ, ਉਹਨਾਂ ਦਾ ਮਰਨ ਵਰਤ ਹਲੇ ਤੱਕ ਜਾਰੀ ਆ, ਕਿਉਂਕਿ ਜੇ ਮੰਗਾਂ ਦੀ ਗੱਲ ਕਰੀਏ, ਮੰਗਾਂ ਹਾਲੇ ਤੱਕ ਇਹਨਾਂ ਨੇ ਕਿਹਾ ਵੀ ਅਸੀਂ ਤੁਹਾਡਾ ਜੋ ਚੌਦਾਂ ਜਨ ਚੌਦਾਂ ਫਰਵਰੀ ਨੂੰ ਚੌਦਾਂ ਫਰਵਰੀ ਨੂੰ ਹਜੇ ਮੰਗਾਂ ਜੋ ਸਾਰੀਆਂ ਪ੍ਰਸ਼ਾਸਨ ਨੇ ਕਿਹਾ ਜਿਵੇਂ, ਤੇ ਜੋ ਇਹ ਕੇਂਦਰ ਸਰਕਾਰ ਆ ਇਹ ਵੀ ਕਹਿ ਰਹੀ ਆ, ਇਹਨਾਂ ਦੇ ਜੋ ਉੱਥੇ ਗਏ ਆ ਲੀਡਰ, ਤੇ ਇਹਨਾਂ ਨੇ ਇੱਕ ਗੱਲ ਰੱਖੀ ਗਈ ਆ ਸਾਡੇ ਕਿਸਾਨਾਂ ਨਾਲ ਵੀ ਪੰਦਰਾਂ ਫਰਵਰੀ ਨੂੰ ਅਗਲੇ ਮਹੀਨੇ ਦੇ ਵਿੱਚ ਇਹ ਬਈ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣੀਆਂ। ਇੱਕ ਵਾਰ ਕਹਿਣਾ ਉਹਨਾਂ ਦਾ ਇਹ ਆ, ਪਰ ਹਾਲਾਂਕਿ ਇਹ ਬਹੁਤ ਵਾਰੀ ਕਹਿਤਾ ਗਿਆ, ਇਹ ਹੋਊਗਾ ਜਾਂ ਨਹੀਂ ਹੋਊਗਾ ਇਹ ਬਾਅਦ ਚ ਪਤਾ ਲੱਗੂ। ਪਰ ਹਜੇ ਸਾਡੇ ਕਿਸਾਨ ਉੱਥੇ ਤੱਕ ਡਟੇ ਹੋਏ ਆ ਖਨੌਰੀ ਬਾਰਡਰ ਤੇ। ਤਾਂ ਜੇ ਗੱਲ ਕਰੀਏ ਆਪਾਂ ਜੋ ਕੱਲ ਇੱਕ ਕੱਲ ਦੀ ਵੀਡੀਓ ਆ, ਜੋ ਇਹਦੇ ਵਿੱਚ ਸਾਡੇ ਕਿਸਾਨ ਭਰਾਵਾਂ ਤੇ ਫਿਰ ਤੋਂ ਇੱਕ ਪਾਸੇ ਤਾਂ ਇਹ ਕਹਿ ਰਹੇ ਆ ਅਸੀਂ ਤੁਹਾਡੀ ਗੱਲਬਾਤ ਸੁਣਾਂਗੇ ਬਹਿ ਕੇ, ਤਾਂ ਇੱਕ ਪਾਸੇ ਫਿਰ ਤੋਂ ਜੋ ਬਠਿੰਡੇ ਦੇ ਵਿੱਚ ਸਾਡੇ ਕਿਸਾਨਾਂ ਨੂੰ ਫਿਰ ਤੋਂ ਡਾਂਗਾਂ ਮਾਰੀਆਂ ਗਈਆਂ। ਕੱਲ ਕੱਲ ਦੀ ਵੀਡੀਓ ਡੀਐਸਪੀ ਨੇ ਖੁਦ ਇੱਕ ਪਾਸੇ ਆਪਾਂ ਕਹਿੰਦੇ ਧਮਕੀ ਦੇ ਰਹੇ ਲੋਕਾਂ ਨੂੰ, ਕਹਿੰਦੇ ਤੁਸੀਂ ਇਹ ਟਰਾਲੀਆਂ ਵਾਪਸ ਲੈ ਕੇ ਜਾਓ ਜਿਹਦੇ ਵਿੱਚ ਤੁਸੀਂ ਡਲੇ ਪਾਈ ਫਿਰਦੇ ਹੋ, ਰੋੜੇ ਪਾਈ ਫਿਰਦੇ ਹੋ। ਤੇ ਉਹ ਆਪਣੇ ਕਿਸਾਨ ਇਹ ਕਹਿ ਰਹੇ ਆ ਵੀ ਤੁਸੀਂ ਸਾਡਾ ਰਸਤਾ ਛੱਡ ਦਿਓ, ਅਸੀਂ ਤੁਹਾਨੂੰ ਸਾਨੂੰ ਲੰਘ ਜਾਣ ਦਿਓ ਤੇ ਵੀ ਤੁਹਾਡੇ ਨਾਲ ਸਾਡਾ ਕੋਈ ਵੈਰ ਨਹੀਂ, ਇਹ ਤਾਂ ਅਸੀਂ ਆਪਦੇ ਉਹਦੇ ਵਾਸਤੇ ਰੱਖੀਆਂ, ਜਦੋਂ ਸਾਡੇ ਤੇ ਡਾਂਗਾਂ ਵਰ੍ਹਦੀਆਂ ਤਾਂ ਅਸੀਂ ਕੁਝ ਨਹੀਂ ਕਰ ਸਕਦੇ। ਡੀਐਸਪੀ ਦਾ ਕਹਿਣਾ ਵੀ ਇਹ ਸੀ, ਕਹਿੰਦਾ ਫਿਰ ਇਹਦਾ ਮਤਲਬ ਤੁਸੀਂ ਸਾਡੇ ਇੱਕ ਪੁਲਿਸ ਦੇ ਜੋ ਇੱਕ ਪੁਲਿਸ ਦੇ ਵਿੱਚ ਸੀਗਾ ਇੱਕ ਜੋ ਕਹਿੰਦਾ ਵੀ ਸਾਡੇ ਸਾਥੀ ਦੇ ਇੱਕ ਦੇ ਤੁਸੀਂ ਬਾਂਹ ਤੇ ਮਾਰੀਆਂ ਗਈਆਂ ਡਾਂਗਾਂ, ਜੋ ਕਿਸਾਨ ਭਰਾਵਾਂ ਨੇ ਵਿੱਚੋਂ ਵੱਜ ਜਾਂਦਾ ਭੀੜ ਭੜੱਕੇ 'ਚ ਜਦੋਂ ਇਹ ਮਾਰ ਰਹੇ ਆ, ਲਾਠੀ ਚਾਰਜ ਕਰਦੇ, ਜਦੋਂ ਸਾਡੇ ਕਿਸਾਨਾਂ ਤੇ ਡਾਂਗਾਂ ਮਾਰ ਰਹੇ ਆ, ਜਦੋਂ ਇਹਨਾਂ ਦੇ ਵੱਜ ਜਾਂਦੀ ਉਦੋਂ ਬਹੁਤ ਦੁੱਖ ਹੁੰਦਾ। ਇਹ ਡੀਐਸਪੀ ਦਾ ਕਹਿਣਾ ਇਹ ਅੱਜ।
ਤੁਸੀਂ ਤਾਂ ਕਹਿੰਦਾ ਟਰਾਲੀਆਂ ਦੇ ਵਿੱਚ ਡਲੇ ਪਾ ਕੇ, ਰੋੜੇ ਪਾ ਕੇ ਲਈ ਜਾਂਦੇ ਹੋ, ਕਹਿੰਦਾ ਇਹ ਤੁਸੀਂ ਇੱਥੋਂ ਇੱਥੇ ਹੀ ਰੋਕ ਦਿਓ। ਤੇ ਆਪਣੇ ਕਿਸਾਨ ਜੋ ਭਰਾ ਗਏ ਉੱਥੋਂ, ਇਹ ਜੋ ਮੇਨ ਆਗੂ ਉਹ ਮੂਹਰੇ ਖੜੇ ਆ, ਉਹ ਕਹਿੰਦੇ ਵੀ ਤੁਸੀਂ ਸਾਨੂੰ ਲੰਘ ਜਾਣ ਦਿਓ, ਸਾਡਾ ਤੁਹਾਡੇ ਨਾਲ ਕੋਈ ਉਹ ਨਹੀਂ, ਇਹ ਸਾਡੇ ਹਿਫਾਜ਼ਤ ਵਾਸਤੇ ਰੱਖੇ, ਜੇ ਸਾਡੇ ਤੇ ਕੁਝ ਅੱਤਿਆਚਾਰ ਅੱਤਿਆਚਾਰ ਹੋਊਗਾ ਤਾਂ ਅਸੀਂ ਵੀ ਬਈ ਸਾਹਮਣਾ ਕਰਾਂਗੇ। ਹੁਣ ਕਹਿਣ ਦਾ ਮਤਲਬ ਇਹ ਆ, ਪੁਲਿਸ ਵਾਲੇ ਦਾ ਕਹਿਣਾ ਤਾਂ ਇਹ ਆ ਵੀ ਜੋ ਅਸੀਂ ਤਾਂ ਜੋ ਚਾਹੇ ਕਰ ਸਕਦੇ ਆ, ਅੱਥਰੂ ਗੈਸ ਦੇ ਗੋਲੀ ਗੋਲੇ ਮਾਰੀਏ, ਚਾਹੇ ਅਸੀਂ ਪਾਣੀ ਦਾ ਬੁਛਾਰਾ ਮਾਰੀਏ, ਚਾਹੇ ਕੁਝ ਵੀ ਕਰੀਏ, ਚਾਹੇ ਡਾਂਗਾ ਮਾਰੀਏ, ਤੁਸੀਂ ਕੁਝ ਨਹੀਂ ਕਹਿਣਾ, ਤੁਹਾਡੇ ਹੱਥ ਐ ਹੋਣੇ ਚਾਹੀਦੇ ਬੰਨੇ ਬਸ। ਇਹ ਪ੍ਰਸ਼ਾਸਨ ਦਾ ਕਹਿਣਾ, ਕਿਉਂਕਿ ਇਹ ਡੀਐਸਪੀ ਨੂੰ ਸਿੱਧਾ ਸਾਡੇ ਕਿਸਾਨਾਂ ਨਾਲ ਝਗੜਾ ਕਰੀ ਜਾਂਦਾ, ਸਾਡੇ ਪੰਜਾਬ ਦੇ ਕਿਸਾਨਾਂ ਨਾਲ। ਹੁਣ ਗੱਲ ਇਹ ਆ, ਕੋਈ ਸਰਕਾਰ ਹੋਵੇ ਪੰਜਾਬ ਦੇ ਵਿੱਚ ਅੱਤਿਆਚਾਰ ਹਰ ਵਕਤ ਹੁੰਦਾਗਾ, ਚਾਹੇ ਉਹ ਸੀਐਮ ਭਗਵੰਤ ਮਾਨ ਦੇ ਸਮੇਂ 'ਚ ਆ, ਚਾਹੇ ਇਹ ਨਰਿੰਦਰ ਮੋਦੀ ਦੇ ਸਮੇਂ 'ਚ ਆ। ਹੁਣ ਗੱਲ ਵੱਡੀ ਇਹ ਆ ਵੀ ਜਿਹੜਾ ਇੱਕ ਪਾਸੇ ਤਾਂ ਇਹ ਕਹਿ ਰਹੇ ਅਸੀਂ ਤੁਹਾਡੇ ਨਾਲ ਖੜੇ ਆ, ਤਾਂ ਇਹ ਪਰਸੋਂ ਦੀ ਤਾਂ ਵੀਡੀਓ ਦੇ ਵਿੱਚ ਕਹਿ ਰਹੇ ਆ ਵੀ ਅਸੀਂ ਜੋ ਉੱਥੇ ਪਹੁੰਚੇ ਆ ਕੇਂਦਰ ਸਰਕਾਰ ਬੰਨਿਓ, ਮੋਦੀ ਬੰਨਿਓ ਜੋ ਪਹੁੰਚੇ ਆ ਉੱਥੇ ਲੀਡਰ ਜੋ ਉਹਨਾਂ ਦੇ ਆਗੂ, ਤੇ ਉਧਰੋਂ ਕਹਿ ਰਹੇ ਵੀ ਅਸੀਂ ਤੁਹਾਡੇ ਨਾਲ ਆ ਤੇ ਪੰਦਰਾਂ ਫਰਵਰੀ ਨੂੰ ਤੁਹਾਡਾ ਫੈਸਲਾ ਕੀਤਾ ਜਾਊਗਾ, ਤੁਹਾਡੀਆਂ ਮੰਗਾਂ ਗੀਆਂ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਤੇ ਹਾਲਾਂ ਤੱਕ ਕੀ ਆਪਣੇ ਜੋ ਕਿਸਾਨ ਉੱਥੇ ਡਟ ਰਹੇ ਆ, ਜਾਰੀ ਆ। ਪਰ ਜੋ ਕੱਲ ਦੀ ਵੀਡੀਓ ਬਠਿੰਡੇ ਦੇ ਵਿੱਚ ਦੇਖਿਆ ਬਈ ਖੇਤਾਂ ਦੇ ਵਿੱਚ ਕਿਸਾਨਾਂ ਨੂੰ ਭਜਾ ਕੇ, ਮੈਂ ਜਿਵੇਂ ਮੈਂ ਆਪਾਂ ਕਹਿੰਦੇ ਆ ਵੀ ਮੱਝਾਂ ਗਾਵਾਂ ਦੇ ਮਾਰਦੇ ਆਂਗੇ ਆਪਾਂ ਹਨਾ, ਤੇ ਜਿਵੇਂ ਆਪਾਂ ਪਸ਼ੂਆਂ ਦੇ ਮਾਰਦੇ ਨੇ, ਐ ਸਲੋਟ ਭਜਾ ਕੇ ਡਾਂਗਾ ਮਾਰ ਰਹੇ ਆ। ਇਹ ਕਿੱਥੋਂ ਦੀ ਸਰਕਾਰ ਆ? ਇਹ ਕਿਹਦੇ ਕਹਿਣ ਤੇ ਹੁੰਦਾ? ਸੀਐਮ ਭਗਵੰਤ ਮਾਨ। ਤੇ ਇਹਦੇ ਕੱਲ ਦੀ ਵੀਡੀਓ ਦੇ ਵਿੱਚ ਮੈਂ ਸੁਣਿਆ ਪੱਤਰਕਾਰ ਕਹਿ ਰਹੇ ਸਿੱਧਾ ਇਹਨੂੰ, ਕਹਿੰਦਾ ਜਿਹੜਾ ਤੁਸੀਂ ਇੱਕ ਵਾਅਦਾ ਕਰਿਆ ਸੀ ਹਜ਼ਾਰ ਹਜ਼ਾਰ ਰੁਪਈਆ ਖਾਤੇ 'ਚ ਪਾਵਾਂਗੇ, ਪੱਚੀ ਸੌ ਪੈਨਸ਼ਨ ਦੇਵਾਂਗੇ, ਕਿੱਥੇ ਗਿਆ ਜੀ ਵਾਅਦਾ ਤੁਹਾਡਾ? ਉਲਟਾ ਕਹਿੰਦਾ ਕੋਈ ਨਹੀਂ ਜੀ, ਸਮਾਂ ਲੱਗੂ ਹਜੇ। ਸਮਾਂ ਇਦੂ ਉੱਤੇ ਕੀ ਲੱਗੂ? ਤੁਹਾਨੂੰ ਤਿੰਨ ਸਾਲ ਹੋ ਗਏ ਆਇਆਂ ਨੂੰ, ਹਜੇ ਤੱਕ ਕੁਝ ਬਣਿਆ ਨਹੀਂ, ਹਜੇ ਸਮਾਂ ਚਾਹੀਦਾ ਇਹਨਾਂ ਨੂੰ ਹੋਰ। ਸੀਐਮ ਭਗਵੰਤ ਮਾਨ ਨੂੰ ਪੱਤਰਕਾਰ ਨੇ ਜਦੋਂ ਪੁੱਛਿਆ ਕਿ ਤੁਹਾਡਾ ਹਜ਼ਾਰ ਹਜ਼ਾਰ ਰੁਪਈਆ ਖਾਤੇ 'ਚ ਜਿਹੜਾ ਵਾਅਦਾ ਕਰਿਆ ਸੀ ਪੱਚੀ ਪੱਚੀ ਸੌ ਪੈਨਸ਼ਨ, ਇਹ ਕਿੱਧਰ ਗਏ ਜੀ? ਅਤੇ ਹਜੇ ਤੇ ਸਮਾਂ ਲੱਗੂ ਜੀ, ਆਊਗਾ ਜ਼ਰੂਰ। ਅੱਛਾ ਐ ਦੱਸੋ, ਤਿੰਨ ਸਾਲ ਹੋ ਗਏ, ਵੀ ਦਸ ਵੀਹ ਸਾਲ ਹੋਰ ਲੱਗਣਗੇ ਹਜੇ? ਇਹ ਬਾਈ ਸਿਰਫ ਝੂਠ ਤੂਫਾਨ ਆ, ਸਾਡੇ ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ। ਸਾਡੇ ਜਿਹੜੇ ਲੋਕ ਆ ਪੰਜਾਬ ਦੇ, ਹਰ ਵਕਤ ਹੀ ਇਹਨਾਂ ਦੇ ਉੱਤੇ ਧਿਜੇ ਹੋਏ ਆ, ਫਿਰ ਤੋਂ ਇਹਨਾਂ ਨੂੰ ਜਿਤਾ ਦਿੰਦੇ ਆ। ਉਹ ਗਲਤੀ ਸਾਡੇ ਕਿਸਾਨਾਂ ਭਰਾਵਾਂ 'ਚ, ਸਾਡੇ ਪੰਜਾਬੀਆਂ ਦੇ ਵਿੱਚ, ਸਾਰਿਆਂ ਵਿੱਚ ਹੀ ਆ। ਕਿਉਂਕਿ ਜੇ ਇਹ ਜਦੋਂ ਪਤਾ ਲੱਗ ਗਿਆ ਇੱਕ ਸਾਲ ਸਰਕਾਰ ਨੂੰ ਦੇਖੋ ਤੁਸੀਂ, ਜੇ ਕੁਝ ਕਰਦਾ ਕੋਈ ਠੀਕ ਆ ਪੰਜਾਬ ਦੇ ਵਿੱਚ, ਨਹੀਂ ਉਹਨੂੰ ਚੇਂਜ ਕਰ ਦਿਓ। ਸਾਰਿਆਂ ਦਾ ਏਕਾ ਹੈ ਨਹੀਂ। ਸਾਡੇ ਪੰਜਾਬੀ ਆ ਜਿਹੜੇ ਅੱਡੋ ਅੱਡੀ ਪਾਟੇ ਖੜੇ ਆ, ਇਹਦਾ ਕਰਕੇ ਬਸ ਜਿੱਧਰ ਜੀ ਕਰਦਾ ਉਧਰ ਨੂੰ ਹੋ ਜਾਂਦੇ ਆ। ਜੇ ਸਾਰਿਆਂ ਦਾ ਏਕਾ ਹੋਵੇ ਵੀ ਅਸੀਂ ਨਹੀਂ ਇਹ ਸਰਕਾਰ ਚੁਣਨੀ ਤਾਂ ਨਾ ਬਣੇ। ਜਿੱਧਰ ਨੂੰ ਉਧਰ ਤੁਰੇ ਆਉਂਦੇ ਆ। ਪੱਚੀ ਸਾਲ ਪਹਿਲਾਂ ਕਾਂਗਰਸ ਅਕਾਲੀ ਰਾਜ ਕਰ ਗਏ ਉਹਨਾਂ ਦੇ, ਪਰ ਉਹਨਾਂ ਦੇ ਰਾਜ ਦੇ ਵਿੱਚ ਇੰਨਾ ਧੱਕਾ ਨਹੀਂ ਹੋਇਆ ਜਦੋਂ ਜਿੰਨਾ ਹੁਣ ਹੋ ਰਿਹਾ ਲੋਕਾਂ ਨਾਲ। ਇਹ ਸ਼ਰੇਆਮ ਧੱਕਾ ਕਰ ਰਹੇ ਆ, ਖੇਤਾਂ ਦੇ ਵਿੱਚ ਭਜਾ ਕੇ ਪਸ਼ੂਆਂ ਵਾਂਗੂ ਡਾਂਗਾ ਮਾਰ ਰਹੇ ਕਿਸਾਨਾਂ ਤੇ। ਹੁਣ ਇਹ ਦਿਸੀ ਜਾਂਦਾ ਸਾਰਿਆਂ ਨੂੰ, ਤਾਂ ਪਤਾ ਹੀ ਹੈ। ਤੇ ਉਲਟਾ ਕਹਿੰਦੇ ਤੁਸੀਂ ਤਾਂ ਇੱਧਰ ਲੰਘੋ ਨਾ, ਅਸੀਂ ਜਿੱਧਰੇ ਮਰਜ਼ੀ ਜਾਈਏ, ਜਿੱਥੇ ਜੀ ਕਰੇ ਉੱਥੇ ਲਾਠੀ ਚਾਰਜ ਕਰ ਦਿੰਦੇ ਆ, ਜਿਹਦੇ ਮਾਰਦੇ ਕਦੇ। ਪਹਿਲਾਂ ਐਂ ਦੱਸੋ, ਪਹਿਲਾਂ ਸ਼ੁਭਦੀਪ ਉਹ ਜਿਹੜਾ ਇੱਕ ਨੌਜਵਾਨ ਤੇ ਹੋਰ ਵੀ ਚਾਰ ਸੌ ਤਾਂ ਜ਼ਖਮੀ ਹੋ ਗਿਆ ਸੀ ਕਿਸਾਨ, ਜਿਹਦੇ ਵਿੱਚ ਇਹ ਜਦੋਂ ਜੀ ਕਰਦੇ ਅਥਰੂ ਗੈਸ ਦੇ ਗੋਲੇ ਮਾਰਦੇ ਆ। ਹੁਣ ਇਹਨਾਂ ਨੂੰ ਇੰਨੀ ਗੱਲ ਪੁੱਛਣੀ ਆ ਪ੍ਰਸ਼ਾਸਨ ਨੂੰ, ਇਹ ਜਦੋਂ ਇਹਨਾਂ ਨੂੰ ਆਰਡਰ ਹੁੰਦੇ ਆ ਪਿੱਛੋਂ, ਉਹ ਸੀਐਮ ਭਗਵੰਤ ਮਾਨ ਦੇ ਹੁੰਦੇ ਆ, ਤੇ ਜਦੋਂ ਇਹ ਗੋਲੀਆਂ ਵਰਛਾਉਂਦੇ ਆ ਤੇ ਆ ਪਾਣੀ ਦੀਆਂ ਬੁਛਾਰਾਂ ਮਾਰਦੇ ਆ, ਉਦੋਂ ਬਈ ਕਿਹਨੂੰ ਪੁੱਛ ਕੇ ਮਾਰਦੇ ਆ? ਭਗਵੰਤ ਮਾਨ ਦੇ ਹੀ ਹੁੰਦੇ ਆ ਆਰਡਰ, ਤਾਂ ਉਦੋਂ ਇਹਨਾਂ ਨੂੰ ਦੀਂਦਾ ਨਹੀਂ। ਤੇ ਜਦੋਂ ਇਹਨਾਂ ਦੇ ਵੱਜਦੀ ਹੈ ਕਿਸੇ ਤੇ ਡਾਂਗ ਤਾਂ ਉਦੋਂ ਇਹ ਚੀਕਾਂ ਮਾਰਦੇ ਆ। ਆ ਹੁਣ ਜੇ ਇੱਕ ਪੁਲਿਸ ਵਾਲੇ ਤੇ ਜਦੋਂ ਸਾਡੇ ਕਿਸਾਨਾਂ ਨੇ ਮਾਰਿਆ ਤਾਂ ਉਦੋਂ ਇਹ ਕਹਿ ਰਿਹਾ ਜੀ ਸਾਡੇ ਇੱਕ ਬੰਦੇ ਨੇ ਮਾਰਿਆ, ਤੁਸੀਂ ਇਹ ਮਾਰਨਾ ਪੰਜਾਬ ਨੂੰ, ਸਾਡੇ ਸਾਨੂੰ ਮਾਰਨਾ, ਸਾਨੂੰ ਪ੍ਰਸ਼ਾਸਨ ਨੂੰ ਕਹਿ ਰਿਹਾ ਹੈਗਾ ਅੱਗੋਂ ਡੀਐਸਪੀ, ਤੁਸੀਂ ਇਹ ਡਲੇ ਖਾਲੀ ਕਰੋ, ਟਰਾਲੀਆਂ ਖਾਲੀ ਕਰੋ, ਫਿਰ ਜਾਣ ਦੇਵਾਂਗੇ। ਅੱਛਾ ਤੁਸੀਂ ਜੀ ਕਰੋ ਜਦੋਂ ਉਦੋਂ ਤੁਰੰਤ ਜੋ ਜੀ ਕਰਦਾ ਉਦੋਂ ਡਾਂਗਾ ਮਾਰੋ, ਜੋ ਚੀਜ਼ ਹੈ ਇਹ ਕਰਦਾ ਅਥਰੂ ਗੈਸ ਦੇ ਗੋਲੇ ਸਿੱਟੋ। ਇਹ ਕਿੱਥੋਂ ਦੀ ਸਰਕਾਰ ਆ ਗਈ? ਚਲੋ ਜੀ, ਖਾਸ ਕਰਕੇ ਆਪਣੀਆਂ ਜੋ ਪੰਜਾਬ ਦੇ ਪ੍ਰਤੀ ਹਰ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ ਤੇ ਪੰਜਾਬ ਦੇ ਮੁੱਦਿਆਂ ਤੇ ਆਪਣਾ ਚੈਨਲ ਆ, ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਣੀ ਆ ਜੀ। ਜਿੱਥੋਂ ਤੱਕ ਬਾਈ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਗਰੁੱਪਾਂ 'ਚ ਪਾ ਦਿਆ ਕਰੋ, ਕਿਉਂਕਿ ਇਹਨਾਂ ਨੂੰ ਵੀ ਪਤਾ ਲੱਗੇ ਸਾਡੇ ਕਿਸਾਨਾਂ ਦੇ ਅਸੀਂ ਨਾਲ ਖੜੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ, ਕੱਲ ਨੂੰ ਮਿਲਦੇ ਆ ਨਵੇਂ ਟੌਪਿਕ ਤੇ।